ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿੰਡ ਨਿਵਾਸੀਆਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਪਿਛਲੇ ਸਮੇਂ ਤੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਨੈਸ਼ਨਲ ਹਾਈਵੇ ਤੇ ਵੀ ਧਰਨਾ ਲਗਾਇਆ ਗਿਆ ਸੀ, ਜਿਸ ਨੂੰ ਪ੍ਰਸ਼ਾਸਨ ਨੇ ਕੁਝ ਸਮੇਂ ਦੀ ਮੋਹਲਤ ਮੰਗ ਕੇ ਧਰਨਾ ਮੁਅੱਤਲ ਕਰਵਾਇਆ ਸੀ। ਪਿੰਡ ਨਿਵਾਸੀਆਂ ਵੱਲੋਂ ਇਲਾਕੇ ਦੇ ਸਹਿਯੋਗ ਦੇ ਨਾਲ ਫੈਕਟਰੀ ਨੂੰ ਬੰਦ ਕਰਵਾਉਣ ਲਈ ਸੰਘਰਸ਼ ਕਮੇਟੀ ਵੱਲੋਂ ਵੱਖ-ਵੱਖ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠ ਗਏ ਹਨ।
ਦੇ ਵਿੱਚ ਧਰਨਾ ਲਗਾਇਆ ਹੋਇਆ ਜੀ। ਇਹ ਫੈਕਟਰੀ ਨਾਲ ਹੁਣ ਘੁੰਗਰਾਲੀ ਰਾਜਪੂਤਾਂ ਫੈਕਟਰੀ ਲੱਗ ਚੱਲ ਰਹੀ ਸੀ ਇਹ, ਉੱਥੇ ਫਿਰ ਅਸੀਂ ਵਿਜ਼ਿਟ ਕਰਕੇ ਆਂਦਾ ਜੀ, ਉੱਥੇ ਉਹਨਾਂ ਦਾ ਬਹੁਤ ਬੁਰਾ ਹਾਲ ਆ।
ਪਹਿਲਾਂ ਵੀ ਧਰਨਾ ਲਗਾਇਆ, ਹਾਈਵੇ ਜਾਮ ਕੀਤੇ ਨੇ, ਕੋਈ ਸੋਲੂਸ਼ਨ ਨਹੀਂ ਨਿਕਲਿਆ ਜਦ ਕੀਤਾ ਸੀ।
ਨਾ ਜੀ ਨਾ ਜੀ, ਕੋਈ ਸਾਡਾ ਮਤਲਬ ਹੱਲ ਨਹੀਂ ਹੋਇਆ ਉਹਦਾ, ਤੇ ਉਹ ਜਦ ਮੁਅੱਤਲ ਕਰਤਾ ਸੀਗਾ ਧਰਨਾ ਕੁਝ ਕਾਰਨਾਂ ਕਰਕੇ ਜੀ। ਤੇ ਹੁਣ ਅਸੀਂ ਇੱਥੇ ਫੈਕਟਰੀ ਦਾ ਕੰਮ ਤਾਂ ਲਗਾਤਾਰ ਚੱਲ ਰਿਹਾ ਸੀ।
ਹੁਣ ਧਰਨਾ ਜਿਹੜਾ ਕਿੱਥੇ ਲਾਇਆ ਗਿਆ ਵਾ?
ਹੁਣ ਸਾਡੇ ਆਪਣੇ ਪਿੰਡ ਦੇ ਵਿੱਚ ਹੀ ਜੀ, ਫੈਕਟਰੀ ਦੇ ਸਾਹਮਣੇ ਸਾਡੇ ਪਿੰਡ ਦੇ ਇੱਕ ਹੈਗੇ ਨੇ ਅਮਰ ਸਿੰਘ ਜੀ ਖਾਲਸਾ, ਇਹ ਉਹਨਾਂ ਦਾ ਖੇਤ ਆ ਜੀ। ਉਹਨਾਂ ਦੀ ਬਹੁਤ ਵੱਡੀ ਦੇਣ ਆ ਇਸ ਧਰਨੇ ਨੂੰ, ਉਹਨਾਂ ਨੇ ਆਪਣੇ ਖੇਤ ਦੇ ਵਿੱਚ ਧਰਨਾ ਲਵਾਇਆ ਹੋਇਆ।
ਨਹੀਂ, ਤੁਹਾਡੇ ਪਿੰਡ ਵੱਲੋਂ ਪੱਕੇ ਤੌਰ ਤੇ
ਹੁਣ ਕੀ ਐਲਾਨ ਕੀਤਾ, ਕੀ ਐਲਾਨ ਕੀਤਾ ਪਿੰਡ ਵੱਲੋਂ?
ਪੱਕੇ ਤੌਰ ਤੇ ਪਿੰਡ ਵੱਲੋਂ ਇਹੀ ਐਲਾਨ ਆ ਜੀ, ਅਸੀਂ ਜਿੰਨਾ ਚਿਰ ਤੱਕ ਵੀ ਇਹ ਜਿਹੜਾ ਸਾਡਾ ਧਰਨਾ ਉਹ ਅਣਮਿੱਥੇ ਸਮੇਂ ਰਹੀ ਰਹੂਗਾ, ਜਿੰਨਾ ਚਿਰ ਤੱਕ ਫੈਕਟਰੀ ਬੰਦ ਨਹੀਂ ਹੁੰਦੀ। ਤੇ ਹੋਰ ਬਾਕੀ ਜਿਹੜੇ ਹੁਣ ਤੁਹਾਨੂੰ ਪਤਾ ਵੀ ਵੋਟਾਂ ਪੈਣ ਜਾ ਰਹੀਆਂ ਨੇ, ਉਹਦਾ ਸਾਡੇ ਪਿੰਡ ਵੱਲੋਂ ਮੁਕੰਮਲ ਬਾਈਕਾਟ ਆ ਜੀ, ਕਿਉਂਕਿ ਕੋਈ ਵੀ ਲੀਡਰ ਸਾਡੇ ਪਿੰਡ ਸਾਡੀ ਸਾਰ ਲੈਣ ਲਈ ਨਹੀਂ ਆਇਆ।
ਪਰ ਵੋਟ ਪਾਉਣਾ ਤਾਂ ਜਨਮ ਸਿੱਧ ਅਧਿਕਾਰ ਆ, ਵੋਟ ਪਾਉਂਗੇ ਨਹੀਂ? ਕੋਈ ਨਹੀਂ ਪਾਏਗਾ ਵੋਟ, ਕਿਉਂਕਿ ਵੋਟ ਪਾ ਕੇ ਤਾਂ ਤੁਸੀਂ ਸਿਆਸਤ ਬਦਲ ਸਕਦੇ ਹੋ।
ਹਾਂਜੀ, ਬਦਲ ਸਕਦੇ ਅਸੀਂ, ਪਹਿਲਾਂ ਵੀ ਬਦਲਾਅ ਲਿਆਂਦਾ ਸੀਗਾ ਜੀ, ਉਹ ਸਾਡੇ ਸਾਹਮਣੇ ਆ ਜੀ। ਦਿਆਲਪੁਰੀਆ ਸਾਹਿਬ ਸਾਡੇ ਕੋਲ ਇੱਕ ਮਿੰਟ ਲਈ ਵੀ ਨਹੀਂ ਆਏ ਵੀ ਤੁਸੀਂ ਕਿਉਂ ਬੈਠੇ ਹੋ, ਕੀ ਮੁਸ਼ਕਲ ਆ ਤੁਹਾਨੂੰ।
ਹੁਣ ਸਾਰੀਆਂ ਹੀ ਪਾਰਟੀਆਂ ਦਾ ਵਿਰੋਧ ਕੀਤਾ।
ਸਾਰੀ ਪਾਰਟੀਆਂ ਦਾ ਵਿਰੋਧ ਆ ਜੀ। ਜਦੋਂ ਸਾਡਾ ਜੇ ਕੋਈ ਹੱਲ ਬਣਦਾ, ਕੋਈ ਬਾਹਰ ਕਰੂਗਾ ਸਾਡਾ, ਤਾਂ ਅਸੀਂ ਫਿਰ ਸੋਚਾਂਗੇ ਵੋਟਾਂ ਬਾਰੇ, ਹਜੇ ਤਾਂ ਇੱਕ ਰਹਿੰਦੇ ਟਾਈਮ।
ਹੁਣ ਤਾਂ ਚੋਣ ਜਾਬਤਾ ਲੱਗਿਆ, ਕੁਝ ਵੀ ਨਹੀਂ ਹੋਣਾ।
ਚੋਣ ਜਾਬਤਾ ਲੱਗਿਆ ਹੋਇਆ, ਵੋਟਾਂ ਪੈਣ ਦੇ ਕਿਨਾਰੇ ਨੇ, ਵੋਟਾਂ ਵਾਲੇ ਦਿਨ ਵੋਟਾਂ ਦੇ ਬੂਥ ਲੱਗਣਗੇ, ਵੋਟਾਂ ਦੇ ਬੂਥ ਲੱਗਣ ਦੇ ਪਿੰਡ 'ਚ ਲੱਗਣਗੇ।
ਨਾ ਜੀ, ਅਸੀਂ ਪਿੰਡ 'ਚ ਬੂਥ ਨਹੀਂ ਲੱਗਣ ਦੇਣੇ। ਜਿੱਦਾਂ ਹੁਣ ਆਪਣੇ ਜਗਤਾਰ ਸਿੰਘ ਜੀ ਦਿਆਲਪੁਰਾ ਮੌਕੇ ਦੇ ਐਮ ਐਲ ਏ ਨੇ, ਉਹ ਚਾਹਣ ਤਾਂ ਫੈਕਟਰੀ ਦਾ ਕੰਮ ਬੰਦ ਕਰਵਾ ਸਕਦੇ ਨੇ ਜੀ ਆਪਣੇ ਤੌਰ ਤੇ, ਉਹਨਾਂ ਕੋਲ ਇੰਨੀ ਕੁ ਪਾਵਰ ਹੈਗੀ ਜੋ ਫੈਕਟਰੀ ਦਾ ਬੰਦ ਕਰਾ ਦੇਣ। ਚੋਣ ਜਾਬਤੇ ਤੋਂ ਬਾਅਦ ਫਿਰ ਜਿੱਦਾਂ ਹੋਊਗਾ ਫਿਰ ਦੇਖੀ ਜਾਊ, ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਹਜੇ ਤੱਕ।
ਠੀਕ ਹੈ ਜੀ।
ਕਿਹੜਾ ਕਿਹੜਾ ਪਿੰਡ ਸ਼ਾਮਲ ਹੈ ਤੁਹਾਡੇ ਨਾਲ ਜਿਹੜਾ ਵੋਟਾਂ ਨਹੀਂ ਪਾਏਗਾ?
ਇਹਦੇ ਵਿੱਚ ਤਾਂ ਜੀ ਆਲੇ ਦੁਆਲੇ ਦੇ ਸਾਡੇ ਸਾਰੇ ਪਿੰਡ ਸ਼ਾਮਲ ਨੇ ਤਕਰੀਬਨ, ਜਿਵੇਂ ਕਿ ਮੁਸ਼ਕਾ, ਖੀਰਨੀਆਂ, ਟੱਪਰੀਆਂ ਜੀ।
ਜਿਵੇਂ ਕਿ
ਹਾਂਜੀ।
ਹਾਂਜੀ ਮਾਤਾ, ਕੀ ਨਾਮ ਆ, ਕਿਹੜਾ ਪਿੰਡ ਹੈ ਜੀ?
ਬਲਵਿੰਦਰ ਕੌਰ ਜੀ, ਮੁਸ਼ਕਾਬਾਦ।
ਮਾਤਾ, ਇੱਥੇ ਧੁੱਪਾਂ 'ਚ ਬੈਠੇ ਹੋ, ਕੀ ਕਾਰਨ ਬਣਿਆ ਜਿਹੜਾ?
ਅਸੀਂ ਜੀ ਇਹ ਭਗਵੰਤ ਮਾਨ ਨੂੰ ਮਕਾਨ ਦਿੰਨੇ ਆ ਢਹਿ ਜਾਣੇ ਦੀ, ਉਹਦੀ ਬਦਲਾਅ ਲਿਆਂਦਾ ਤੀ ਅਸੀਂ, ਉਹਨੂੰ ਵੋਟਾਂ ਪਾਈਆਂ, ਉਹ ਭੰਡ ਨੂੰ ਮੂਹਰੇ ਲਿਆਂਦਾ, ਉਹਨੇ ਆ ਸਾਨੂੰ ਦੇਣ ਦਿੱਤੀ ਆ।
ਕੀ ਹੋਇਆ ਵਾ ਜਿਹੜਾ ਫੈਕਟਰੀ?
ਇਹ ਜੀ ਗੈਸ ਫੈਕਟਰੀ ਲੱਗਣੀ ਹੈ ਜੀ, ਇਹ ਬਹੁਤ ਮੁਸ਼ਕ ਆਉਂਦੀ ਹੈ, ਬਹੁਤ ਮੱਖੀ ਮੱਛਰ। ਘੰਗਰਾਲੀ ਦੇ ਵਿੱਚ ਜਾ ਕੇ ਤੁਸੀਂ ਗਈ ਹੋਏਗੇ ਵੀਰ ਜੀ, ਉੱਥੇ ਬਹੁਤ ਕੈਂਸਰ ਆ, ਇਹਦੇ ਨਾਲ ਬਹੁਤ ਪਾਣੀ ਦੀ ਪ੍ਰਦੂਸ਼ਣ ਹੁੰਦੀ ਆ, ਹਵਾ ਦੀ ਹਵਾ ਵੀ ਬਹੁਤ ਖਰਾਬ ਹੁੰਦੀ ਹੈ। ਤੇ ਉਹ ਲੋਕ ਹੁਣ ਸੜਕਾਂ ਤੇ ਉਤਰੇ ਨੇ। ਪਹਿਲਾਂ ਉਹਨਾਂ ਨੂੰ ਕਹਿੰਦੇ ਵੀ ਇਹ ਅਸੀਂ ਬਾਜਰਾ ਲਵਾਂਗੇ, ਅਸੀਂ ਪਰਾਲੀ ਲਵਾਂਗੇ, ਤੇ ਹੁਣ ਉਹਨਾਂ ਦਾ
ਇਲੈਕਸ਼ਨਾਂ ਦਾ ਬਾਈਕਾਟ ਕੀਤਾ ਜਿਹੜਾ, ਉਹ ਕੀ?
ਬਾਈਕਾਟ ਹੁਣ ਅਸੀਂ ਪਹਿਲਾਂ ਬਦਲਾਅ ਲਿਆ ਕੇ ਦੇਖ ਲਿਆ, ਭਗਵੰਤ ਮਾਨ ਨੂੰ ਲਿਆ ਕੇ ਮੂਹਰੇ ਦੇਖ ਲਿਆ, ਹੁਣ ਕਿਸੇ ਨੇ ਸਾਡੀ ਸਾਰ ਨਹੀਂ ਲਈ। ਅਸੀਂ ਆ ਦਿਆਲਪੁਰੀਆ ਬਣਾਇਆ, ਵੋਟਾਂ ਪਾਈਆਂ ਨੇ। ਮੈਂ ਕਹਿੰਦੀ ਆ ਵੀ ਸਾਰੇ ਪਿੰਡ ਇੱਕ ਪਾਸੇ ਝੁਕ ਗਿਆ ਵੀ ਬਦਲਾਅ ਆ ਜਾਊਗਾ, ਵੀ ਕਾਂਗਰਸ ਅਕਾਲੀ ਚੱਕੇ ਜਾਣਗੇ, ਤੇ ਇਹ ਲਿਆਂਦਾ ਇਹਨੇ ਸਾਨੂੰ ਜਮਾਂ ਹੀ ਆਹ ਸੜਕ ਤੇ ਲਿਆ ਕੇ ਬਿਠਾ ਲਤਾ। ਆ ਕੇ ਤਾਂ ਦੇਖੇ ਸੱਤਰ ਸੱਤਰ ਸਾਲ ਦੀਆਂ ਬੀਬੀਆਂ ਬੈਠੀਆਂ ਨੇ, ਉਹਨਾਂ ਦੀ ਕਦੇ ਸਾਰ ਤਾਂ ਆ ਕੇ ਲਵੇ। ਆਲੇ ਦੁਆਲੇ ਪਿੰਡਾਂ 'ਚ ਆ ਕੇ ਜਾਂਦੇ ਨੇ, ਸਾਡੇ ਪਿੰਡ 'ਚ ਕੋਈ ਆਇਆ ਵੀ ਨਹੀਂ ਹੈਗਾ, ਪਤਾ ਵੀ ਉੱਥੇ ਧਰਨਾ ਲੱਗਿਆ ਹੋਇਆ।
ਹੁਣ ਪੂਰਨ ਤੌਰ ਤੇ ਬਾਈਕਾਟ।
ਹਾਂ, ਪੂਰਨ ਤੌਰ ਤੇ ਸਾਡਾ ਬਾਈਕਾਟ ਹੈ। ਕੰਗ ਇੱਥੇ ਹੇੜੀਆਂ ਅੱਜ ਆਇਆ ਯੂਨੀਅਨ ਦਾ ਬੰਦਾ, ਉਹ ਆ ਕੇ ਦੱਸ ਕੇ ਗਿਆ, ਉਹ ਕਹਿੰਦੇ ਵੀ ਸਾਡੇ ਆਏ ਆਪ ਵਾਲੇ, ਕਹਿੰਦੇ ਕਹਿੰਦੇ ਨੇ ਅਸੀਂ ਪਾਣੀ ਲਵਾਂਗੇ, ਪੈਪ ਨਾ ਕਰਾਂਗੇ ਫਲਾਣਾ। ਕਹਿੰਦਾ, ਮੈਂ ਕਿਹਾ ਇਹ ਗੱਲਾਂ ਨਹੀਂ, ਮੇਰੀ ਗੱਲ ਦਾ ਜਵਾਬ ਦੇ ਦਿਓ। ਉਹ ਯੂਨੀਅਨ ਦੇ ਵਿੱਚ ਆ ਬੰਦਾ, ਤੇ ਉਹ ਕਹਿੰਦਾ ਕਿ ਵੀ ਮੁਸ਼ਕਾਬਾਦ ਧਰਨਾ ਲੱਗਿਆ ਹੋਇਆ, ਬਾਕੀ ਘੰਗਰਾਲੀ ਧਰਨਾ ਲੱਗਿਆ ਹੋਇਆ, ਭੂਖੜੀ ਲੱਗਿਆ ਹੋਇਆ, ਵੀ ਇਹ ਜਿਹੜੀਆਂ ਤੁਸੀਂ ਦੇਣ ਦਿੱਤੀ ਹੈ ਇਹ ਵੀ ਕੈਂਸਰ ਦੀ ਹੈ, ਇਹ ਵੀ ਤੁਸੀਂ ਕਿਉਂ ਦਿੱਤੀ ਹੈ, ਇਹਨੂੰ ਬੰਦ ਕਰੋ। ਉਹਨਾਂ ਨੇ ਕੋਈ ਹਾਂ ਦਾ ਨਾ ਕੋਈ ਕੁਛ ਨਹੀਂ ਕਿਹਾ ਹੈਗਾ, ਗੱਲਾਂ ਸੁਣ ਲਈਆਂ। ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਸਾਡਾ ਕੋਈ ਬਾਤ ਮੇਰੀ ਗੱਲ ਸੁਣ ਕੇ ਜਾਣੀ, ਵੀ ਫੇਰ ਅਸੀਂ ਤੁਹਾਡਾ ਰਾਹ ਰੋਕਾਂਗੇ, ਵੀ ਅਸੀਂ ਸੰਘਰਸ਼ ਕਰਾਂਗੇ ਹੋਰ ਤਿੱਖਾ।
ਇਹ ਮਾਲਵਿੰਦਰ ਸਿੰਘ ਸਰਪੰਚ ਮੁਸ਼ਕਾਬਾਦ ਤੋਂ ਜੀ। ਇਹ ਜੀ ਤਕਰੀਬਨ ਡੇਢ ਸਾਲ ਤੋਂ ਚੱਲਿਆ ਆ ਰਿਹਾ ਹੈ।
ਕੀ ਮੁੱਦਾ ਜੀ?
ਮੁੱਦਾ ਜੀ ਇਹ ਜਿਹੜੀ ਗੈਸ ਫੈਕਟਰੀ ਹੈ, ਇਹਦਾ ਸਾਨੂੰ ਪ੍ਰਦੂਸ਼ਣ ਦਾ ਬਹੁਤ ਖਤਰਾ ਜੀ, ਪਾਣੀ ਗੰਦਾ ਕਰਨਾ ਇਹਨਾਂ ਨੇ, ਸਾਡੇ ਮੇਨ ਮੁੱਦੇ ਇਹੀ ਨੇ ਜੀ।
ਹੁਣ ਤੁਹਾਡਾ ਤੁਹਾਡੇ ਵੱਲੋਂ ਬਾਈਕਾਟ ਕੀਤਾ ਗਿਆ ਇਲੈਕਸ਼ਨਾਂ ਦਾ, ਕਿੰਨੇ ਪਿੰਡਾਂ ਪਿੰਡਾਂ ਵੱਲੋਂ ਕੀਤਾ ਗਿਆ, ਕਿੰਨੇ ਲੋਕ ਇਹਦੇ ਵਿੱਚ ਆਉਂਦੇ ਨੇ, ਕਿੰਨੀਆਂ?
ਹਾਂਜੀ। ਦੇਖੋ, ਅੱਜ ਸਾਡੇ ਪਿੰਡ ਵੱਲੋਂ ਬਾਈਕਾਟ ਕੀਤਾ ਗਿਆ ਜੀ। ਜਿਵੇਂ ਪਹਿਲਾਂ ਆਪਣੇ ਲੁਧਿਆਣੇ ਜ਼ਿਲ੍ਹੇ ਵਿੱਚੋਂ ਭੂੰਦੜੀ ਪਿੰਡ ਤੋਂ ਬਾਈਕਾਟ ਹੋਇਆ, ਆਪਣੇ ਘੰਗਰਾਲੀ ਰਾਜਪੂਤਾਂ ਤੋਂ ਬਾਈਕਾਟ ਹੋਇਆ ਜੀ, ਅੱਜ ਸਾਡੇ ਪਿੰਡੋਂ ਬਾਈਕਾਟ ਹੋ ਗਿਆ। ਆਉਣ ਵਾਲੇ ਦਿਨਾਂ ਵਿੱਚ ਸਾਡੇ ਇਲਾਕੇ ਦੇ ਮੈਨੂੰ ਲੱਗਦਾ ਦਸ ਬਾਰਾਂ ਪਿੰਡਾਂ ਵਿੱਚ ਹੋਰ ਬਾਈਕਾਟ ਹੋ ਜਾਣਾ ਜੀ।
ਪਿੰਡ ਦੀ ਗੱਲ ਕਰੀਏ ਤਾਂ ਕਿੰਨੀ ਕੁ ਆਬਾਦੀ ਹੈ ਜਿਹੜਾ ਬਾਈਕਾਟ ਕੀਤਾ ਤੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਨੇ ਤੁਹਾਡੇ ਨਾਲ,
ਤੇ ਹੁਣ
ਇਹਦੇ ਤਕਰੀਬਨ ਸਤਾਰਾਂ ਸੌ ਵੋਟ ਹੈ ਜੀ, ਪੱਚੀ ਛੱਬੀ ਸੌ ਆਬਾਦੀ ਹੋਊਗੀ ਜੀ
ਮੁਸ਼ਕਾਬਾਦ ਦੀ ਗੱਲ ਕਰੀਏ।
ਮੁਸ਼ਕਾਬਾਦ ਦੀ, ਇਕੱਲੇ ਮੁਸ਼ਕਾਬਾਦ ਦੀ ਜੀ।
ਤੇ ਨਾਲ ਕਿਹੜਾ ਕਿਹੜਾ ਪਿੰਡ ਆ?
ਨਾਲ ਸਾਡੇ ਜੀ ਮੰਨ ਲਓ ਜਿਵੇਂ ਖੀਰਨੀਆਂ ਹੋ ਗਿਆ, ਆਪਣੇ ਟੱਪਰੀਆਂ ਹੋ ਗਿਆ, ਹੇੜੀਆਂ, ਬਰਮਾ, ਇੱਧਰ ਜੀ ਟੋਡਰਪੁਰ, ਗਹਿਲੇਵਾਲ, ਸਿਆਲਾ, ਬੌਂਦਲੀ, ਹਰਿਓਂ, ਬੜੀ ਹਰਿਓਂ, ਛੋਟੀ ਹਰਿਓਂ।
ਇਹ ਰੋਸਾ ਸਿਆਸੀ ਪਾਰਟੀਆਂ ਨਾਲ ਆ, ਪ੍ਰਸ਼ਾਸਨ ਦੇ ਨਾਲ?
ਇਹ ਜੀ ਸਾਡਾ ਸਾਰਿਆਂ ਨਾਲ ਰੋਸਾ ਹੈ।
ਬੂਥ ਲੱਗਣ ਨਹੀਂ ਦੇਣੇ ਹੁਣ?
ਨਹੀਂ ਲੱਗਣ ਦੇਣਾ ਜੀ।
ਬਿਲਕੁਲ ਬੂਥ ਕੋਈ ਵੋਟ ਨਹੀਂ ਪਾਏਗਾ?
ਨਹੀਂ ਪਾਊਗਾ ਜੀ ਕੋਈ।
ਪਰ ਵੋਟ ਪਾਉਣਾ ਤਾਂ ਜਨਮ ਸਿੱਧ ਅਧਿਕਾਰ ਆਪਣਾ।
ਦੇਖੋ ਜੀ, ਆਪਾਂ ਇੱਕ ਪਾਸੇ ਤਾਂ ਕਹਿੰਦੇ ਹਾਂ ਵੀ ਸਾਡਾ ਦੇਸ਼ ਸਭ ਤੋਂ ਵੱਡਾ ਲੋਕਤੰਤਰ ਹੈ, ਜਾਂ ਲੋਕਤੰਤਰ ਵਿੱਚ ਤੁਸੀਂ ਦੇਖੋ ਪੰਤਾਲੀ ਡਿਗਰੀ ਵਿੱਚ ਸਾਡੀਆਂ ਮਾਂ ਭੈਣਾਂ ਬੈਠੀਆਂ ਨੇ, ਇੱਥੇ ਸਾਨੂੰ ਪੁੱਛਦਾ ਵੀ ਨਹੀਂ ਕੋਈ ਆ ਕੇ ਕਾਹਦਾ ਲੋਕਤੰਤਰ ਹੈ ਜੀ ਇਹ? ਸਾਡਾ ਵਿਸ਼ਵਾਸ ਹੀ ਨਹੀਂ ਰਿਹਾ।
ਹੁਣ ਪੂਰਨ ਤੌਰ ਤੇ ਬਾਈਕਾਟ?
ਪੂਰਨ ਤੌਰ ਤੇ ਬਾਈਕਾਟ ਹੈ, ਪਿੰਡ ਵਿੱਚ ਬੈਨਰ ਲੱਗ ਚੁੱਕੇ ਨੇ ਸਾਰੇ ਕਿਤੇ ਜੀ, ਬਿਲਕੁਲ ਬਾਈਕਾਟ ਰਹੂਗਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਨੀਸ਼ਾ ਜੀ, ਸਾਬਕਾ ਸਰਪੰਚ ਖੀਰਨੀਆਂ ਪਿੰਡ ਤੋਂ।
ਸਰਪੰਚ ਸਾਹਿਬ, ਇੱਥੇ ਜਿਹੜਾ ਇਹ ਬ- ਲੱਗਿਆ ਹੋਇਆ ਧਰਨਾ, ਕਿਉਂ ਧਰਨਾ ਦਿੱਤਾ ਜਾ ਰਿਹਾ ਤੇ ਪਿੰਡਾਂ ਵਿੱਚ ਜਿਹੜੇ ਨੇ ਹੋਰਡਿੰਗ ਬੋਰਡ ਕੀ ਲਗਾਏ ਨੇ ਤੁਸੀਂ?
ਇਹ ਤਾਂ ਜੀ ਗੱਲ ਇੱਦਾਂ, ਜਿਹੜੀ ਫੈਕਟਰੀ ਹੈ, ਜਦ ਤੱਕ ਫੈਕਟਰੀ ਬੰਦ ਨਹੀਂ ਹੁੰਦੀ, ਅਸੀਂ ਸਾਰੇ ਪਿੰਡਾਂ ਨੇ ਬਾਈਕਾਟ ਕੀਤਾ ਹੋਇਆ ਜੀ। ਨਾ ਤਾਂ ਅਸੀਂ ਵੋਟ ਪਾਉਣੀ ਆ ਜੀ, ਨਾ ਅਸੀਂ ਪੋਲਿੰਗ ਬੂਥ ਲੱਗਣ ਦੇਣੇ ਨੇ ਜੀ। ਜਿਵੇਂ ਮੁਸ਼ਕਾਬਾਦ ਦੇ ਕਰਨਗੇ, ਅਸੀਂ ਇਹਨਾਂ ਦੇ ਨਾਲ ਆ ਜੀ।
ਇਹ ਕਿੰਨਾ ਟਾਈਮ ਹੋ ਗਿਆ ਸੰਘਰਸ਼ ਕਰਦਿਆਂ ਨੂੰ?
ਸਾਨੂੰ ਮੰਨ ਲਾ ਡੇਢ ਸਾਲ ਹੋ ਗਿਆ ਹੋਣਾ ਜੀ। ਪਹਿਲਾਂ ਵੀ ਅਸੀਂ ਧਰਨਾ ਲਾਇਆ ਸੀ, ਦੋ ਦੋ ਵਾਰ ਧਰਨਾ ਅਸੀਂ ਸਮਰਾਲੇ ਲਾਇਆ ਤੇ ਤੀਹ ਵਾਰ ਇੱਥੇ ਲਾਇਆ। ਹੁਣ ਇਹ ਸਾਡਾ ਅਣਮਿੱਥੇ ਲਿਆ, ਜਦ ਤੱਕ ਫੈਕਟਰੀ ਬੰਦ ਨਹੀਂ ਹੁੰਦੀ ਅਸੀਂ ਧਰਨਾ ਨਹੀਂ ਚੱਕਦੇ ਹੈਗੇ।
ਕਿੰਨੀ ਕੁ ਵੋਟ ਹੈ ਜਿਹੜੀ ਖੀਰਨੀਆਂ ਦੀ ਪਿੰਡ ਦੇ ਵਿੱਚ?
ਖੀਰਨੀਆਂ 'ਚ ਸੱਤ ਸੌ ਚਾਲੀ ਵੋਟ ਆ ਜੀ।
ਤੇ ਖੀਰਨੀਆਂ ਦੇ ਇੱਕ ਲੀਡਰ ਵੀ ਨੇ ਖੀਰਨੀਆਂ
ਉਹ ਲੀਡਰ ਵੀ ਸਾਡੇ ਨਾਲ ਨੇ ਜੀ, ਉਹ ਆਉਂਦੇ ਨੇ ਸਾਡੇ ਕੋਲ ਧਰਨੇ 'ਚ ਆਉਂਦੇ ਨੇ, ਉਹ ਗਿਆਰਾਂ ਹਜ਼ਾਰ ਰੁਪਇਆ ਵੀ ਦੇ ਗਏ ਨੇ ਜੀ ਉਹ।
ਧਰਨੇ ਨੂੰ?
ਹਾਂਜੀ, ਧਰਨੇ ਨੂੰ।
ਆਮ ਆਦਮੀ ਪਾਰਟੀ ਦੇ ਨੁਮਾਇੰਦਗੇ ਵੀ ਨੇ,
ਅਸੀਂ ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਗੱਲ ਕਰਨੀ ਹੈ ਜੀ। ਅਸੀਂ ਪਾ- ਅਸੀਂ ਪਾਰਟੀਆਂ ਨਾਲ ਨਹੀਂ, ਅਸੀਂ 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 ਆਪਣ ਉਹ ਤਾਂ ਆਉਂਦੇ ਨੇ ਸਾਡੇ ਕੋਲ ਆਉਂਦੇ ਨੇ ਜੀ, ਉਹ ਤਾਂ ਆਉਂਦੇ ਨੇ ਉਰੇ ਗਿਆਰਾਂ ਹਜ਼ਾਰ ਰੁਪਇਆ ਵੀ ਦੇ ਗਏ ਨੇ।
ਪਰ ਉਹਨਾਂ ਨੇ ਕੋਈ ਤੁਹਾਡੀ ਆਵਾਜ਼ ਹੀ ਨਹੀਂ ਪਹੁੰਚਾਈ ਹੈਗੀ ਸਰਕਾਰ 'ਚ।
ਨਹੀਂ, ਹੁਣ ਪਾਰਟੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਤੁਸੀਂ ਕਾਮਯਾਬ ਕੀਤਾ, ਕੋਈ ਆਈ ਜਾਵੇ।
ਨਾ ਨਾ, ਅਸੀਂ ਪਾਉਂਦੇ ਨਹੀਂ ਕਿਸੇ ਨੂੰ, ਨਹੀਂ ਅਸੀਂ ਵੋਟ ਪਾਉਣੀ ਜੀ, ਕੋਈ ਆਈ ਜਾਵੇ ਜੀ। ਹਾਂ ਜੀ।
ਬੂਥ ਲੱਗਣਗੇ ਪਿੰਡਾਂ 'ਚ ਜਿਹੜੇ?
ਨਾ ਨਾ, ਅਸੀਂ ਬੂਥ ਲੱਗਣੇ ਨਹੀਂ ਦੇਣੇ ਜੀ ਹੈਗੇ, ਨਾ ਅਸੀਂ ਵੋਟ ਪਾਉਣੀ ਹੈ ਜੀ ਕਿਸੇ ਨੂੰ।
ਕਿਹੜੇ ਕਿਹੜੇ ਪਿੰਡ ਨੇ ਜਿਹੜੇ
ਇਹ ਸਾਡੇ ਨਾਲ ਹੈਗਾ ਜੀ, ਜਿਵੇਂ ਮੁਸ਼ਕਾਬਾਦ ਹੋ ਗਈ, ਖੀਰਨੀਆਂ ਹੋ ਗਈ, ਊਰਨਾ ਹੋ ਗਿਆ, ਟੱਪਰੀਆਂ ਹੋ ਗਈ ਤੇ ਹੇੜੀਆਂ ਹੋ ਗਈ, ਟੋਡਰਪੁਰ ਹੋ ਗਈ, ਦੋਏ ਹਰਿਓਂ, ਗਹਿਲੇਵਾਲ।
ਜੇ ਮ-
ਟੋਟਲ ਕਿੰਨੇ ਪਿੰਡ ਨੇ ਜਿਹੜੇ ਤੁਹਾਡੇ ਨਾਲ?
ਇਹ ਪੰਦਰਾਂ ਸੋਲਾਂ ਪਿੰਡ ਨੇ ਸਾਡੇ ਕੋਲ ਜੀ। ਇਹ ਟੋਟਲ ਵੋਟ ਘੱਟੋ ਘੱਟ ਵੀਹ ਤੀਹ ਪੈਂਤੀ ਹਜ਼ਾਰ ਰੁਪਏ ਵੋਟ ਬਣ ਜਾਣੀ ਹੈ ਜੀ।
ਕਿੰਨੀ ਵੋਟ ਬਣਦੀ ਆ ਟੋਟਲ ਬਣਾ ਕੇ ਇੱਥੇ?
ਅ, ਮੈਂ A R O zero fifty eight Samrala. ਅ, ਜਿੱਥੋਂ ਤੱਕ ਆਪ ਜੀ ਨੇ ਇੱਕ ਸਵਾਲ ਕੀਤਾ ਵੀ ਪਿੰਡ ਮੁਸ਼ਕਾਬਾਦ, ਹੀਰਨੀਆਂ ਔਰ ਇੱਕ ਹੋਰ ਪਿੰਡ ਦੇ ਜਿਹੜੇ ਵਸਨੀਕ ਨੇ, ਉਹਨਾਂ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਜਾ ਰਿਹਾ ਹੋਵੇ, ਇਸ ਸੰਬੰਧ ਵਿੱਚ ਮੈਂ ਤਿੰਨਾਂ ਪਿੰਡਾਂ ਦੇ ਵਸਨੀਕਾਂ ਤੇ ਸਾਰੇ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਵੀ ਜਿਹੜਾ ਸੰਵਿਧਾਨ ਨੇ ਸਾਨੂੰ ਜੋ VOTING ਦਾ ਰਾਈਟ ਦਿੱਤਾ ਹੋਵੇ, ਉਸ ਦੀ ਅਸੀਂ ਵੱਧ ਤੋਂ ਵੱਧ ਵਰਤੋਂ ਕਰੀਏ ਅਤੇ ਆਪਣੇ ਮਨਪਸੰਦ ਜਿਹੜੇ ਨੇਤਾ ਨੂੰ ਚੁਣੀਏ। ਜਿੱਥੋਂ ਤੱਕ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਇੱਥੇ ਬੂਥ ਨਹੀਂ ਲੱਗਣ ਦੇਵਾਂਗੇ, ਕੋਈ ਬੀ ਐਲ ਓ ਨਹੀਂ ਬੈਠਣ ਦੇਵਾਂਗੇ, ਉਸ ਸੰਬੰਧ 'ਚ ਮੇਰੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਕੋਈ ਵੀ ਅਜਿਹਾ ਕੰਮ ਨਾ ਕਰਨ ਜਿਹੜਾ ਕਾਨੂੰਨੀ ਪ੍ਰਕਿਰਿਆ ਜਿਹੜੀ ਇਲੈਕਸ਼ਨ ਦੀ ਹੈਗੀ ਉਹਦੇ ਵਿੱਚ ਵਿਘਨ ਪਾਉਂਦਾ ਹੋਵੇ। ਸੋ ਇੱਕ ਵਾਰੀ ਫਿਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ, ਆਪਣੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਾਂਗਾ ਬਈ ਵੱਧ ਚੜ੍ਹ ਕੇ, ਹੁੰਮ ਹੁਮਾ ਕੇ ਪਾਰਦਰਸ਼ੀ ਤਰੀਕੇ ਨਾਲ ਵੋਟਾਂ ਦੇ ਵਿੱਚ ਆਪਣੀ ਹਿੱਸੇਦਾਰੀ ਨਿਭਾਓ ਤੇ ਸਹੀ ਤੇ ਸੁੱਚਾ ਸੱਚਾ ਨੇਤਾ ਚੁਣਨ ਲਈ ਜਿਹੜੀ ਇਹ ਮਦਦ ਕਰੋ। ਤੁਹਾਡੇ ਵੋਟਾਂ ਦੇ ਰਾਈਟ ਨਾਲ ਹੀ ਸਰਕਾਰ ਨੂੰ ਇੱਕ ਵਧੀਆ ਤੇ ਕੰਮ ਕਰਨ ਵਾਲਾ ਨੇਤਾ ਮਿਲੇਗਾ। ਫਿਰ ਇੱਕ ਵਾਰੀ ਸਾਰਿਆਂ ਨੂੰ ਅਪੀਲ ਵੀ ਆਪਾਂ ਕਿਸੇ ਵੀ ਉਹ ਕੰਮ ਨਾ ਕਰੀਏ, ਕੋਈ ਵੀ ਅਜਿਹਾ ਕੰਮ ਨਾ ਕਰੀਏ ਜਿਹੜਾ ਕਿ ਕਾਨੂੰਨੀ ਪ੍ਰਕਿਰਿਆ ਦੇ ਵਿੱਚ, ਸੰਵਿਧਾਨ ਦੇ ਤਹਿਤ ਦਾਇਰੇ 'ਚ ਰਹਿ ਕੇ ਜਿਹੜੀ ਕਰ ਰਹੇ ਹਾਂ ਪ੍ਰਕਿਰਿਆ, ਉਸ ਵਿੱਚ ਵਿਘਨ ਪਾਉਂਦਾ ਹੋਵੇ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਬੇਨਤੀ ਦੁਬਾਰਾ ਕਰਦਾ ਕਿ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਕਰੀਏ ਅਤੇ ਦੂਸਰਿਆਂ ਨੂੰ ਵੀ ਵੋਟ ਪਾਉਣ ਦੇਈਏ, ਕਿਸੇ ਨੂੰ ਵੀ ਵੋਟ ਪਾਉਣ ਤੋਂ ਰੋਕਿਆ ਨਾ ਜਾਵੇ। ਇਹ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ।